ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਵੀ ਇਹਨਾਂ ਰੇਹੜੀ ਉੱਤੇ ਆਉਂਦਾ ਵਾ ਅਤੇ ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਂ ਜਿਹੜਾ ਕਿ ਬੋਲੇਗਾ, ਉਸ ਨੂੰ ਜਿਹੜੀ ਕਿ ਇੱਕ ਪਲੇਟ ਵੈਜ ਚਾਂਪ ਦੀ ਜਿਹੜੀ ਕਿ ਦਿੱਤੀ ਜਾਊਗੀ।
ਜਿੰਨਾ ਚਿਰ ਸਾਹ ਚੱਲਣ ਦੇ ਚੱਲੇਗੀ ਸਾਡੀ। ਪਰਿਵਾਰ ਵੱਲੋਂ ਵੀ ਪੂਰੀ ਸਪੋਰਟ ਪੂਰੀ ਹੈ ਵੀ ਜੋ ਤੁਹਾਡਾ ਦਿਲ ਵਾਜਦੇ ਦੋ ਤੁਸੀਂ ਕਰਨਾ ਕਰੋ ਬਾਬਾ ਜੀ ਦੇ ਨਾਂ 'ਤੇ।
ਇਹ ਜਿਹੜਾ ਉਪਰਾਲਾ ਵਾ ਕਿ ਹਿੰਦੂ ਪਰਿਵਾਰ ਵੱਲੋਂ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ, ਅਰੋੜੇ ਪਰਿਵਾਰ ਨਾਲ।
ਇੱਥੇ ਫਿਰ ਗਰੀਬ ਵੀ, ਜਿਹਦੇ ਕੋਲ ਨਹੀਂ, ਗਰੀਬ ਬੱਚੇ ਕਿਸੇ ਕੋਲ ਨਹੀਂ ਪੈਸੇ ਹੁੰਦੇ, ਉਹ ਇੱਥੋਂ ਅਰਮਾਨ ਨਾਲ ਈਜ਼ੀਲੀ ਨਾਮ ਲੈ ਕੇ ਬਾਬੇ ਦਾ, ਦੀਪ ਸਿੰਘ ਦਾ ਨਾਮ ਜਪ ਕੇ ਇੱਥੋਂ ਖਾ ਸਕਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਦੀਆਂ ਰੇਹੜੀ ਮਾਰਕੀਟ ਦੀਆਂ, ਜਿੱਥੇ ਕਿ ਇੱਕ ਨੌਜਵਾਨ ਦੀ ਜਿਹੜਾ ਕਿ ਹਿੰਦੂ ਪਰਿਵਾਰ ਨਾਲ ਜਿਹੜਾ ਕਿ ਸੰਬੰਧ ਰੱਖਦਾ, ਉਸਦੀ ਇੱਕ ਆਸਥਾ ਜੁੜੀ ਹੋਈ ਆ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹੀਦਾਂ ਸਾਹਿਬ ਵਾਲਿਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੀ ਆ ਵੈਜ ਚਾਂਪ, ਤੁਸੀਂ ਦੇਖ ਸਕਦੇ ਹੋ ਵੀ ਮੋਟੂ ਵੈਜ ਚਾਂਪ ਦੀ ਜਿਹੜੀ ਇੱਕ ਰੇਹੜੀ ਲਗਾਈ ਹੋਈ ਆ। ਇਹਨਾਂ ਦੇ ਜਿਹੜਾ ਕਿ ਨੌਜਵਾਨ ਨੇ, ਇਹਨਾਂ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ। ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਵੀ ਇਹਨਾਂ ਰੇਹੜੀ ਉੱਤੇ ਆਉਂਦਾ ਵਾ ਅਤੇ ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਂ ਜਿਹੜਾ ਕਿ ਬੋਲੇਗਾ, ਉਸ ਨੂੰ ਜਿਹੜੀ ਕਿ ਇੱਕ ਪਲੇਟ ਵੈਜ ਚਾਂਪ ਦੀ ਜਿਹੜੀ ਕਿ ਦਿੱਤੀ ਜਾਊਗੀ, ਕੋਈ ਵੀ ਜਿਹੜਾ ਫਲੇਵਰ ਜਿਹੜਾ ਉਹਨਾਂ ਵੱਲੋਂ ਬਣਿਆ ਹੋਵੇਗਾ। ਤੁਸੀਂ ਦੇਖ ਸਕਦੇ ਹੋ ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ ਮੋਟੂ ਵੈਜ ਚਾਂਪ ਵਾਲਿਆਂ ਨਾਲ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਲਵਿਸ਼ ਜੀ।
ਲਵਿਸ਼ ਅਰੋੜਾ ਜੀ। ਤੇ ਮੈਨੂੰ ਇਸ ਅਰੋੜਾ ਸਾਹਿਬ, ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਵੀ ਇਹਦਾ ਧੰਨ ਧੰਨ ਬਾਬਾ ਦੀਪ ਸਿੰਘ ਜਿਹੜਾ ਨਾਂ ਤੇਰਾਂ ਵਾਰੀ ਲਵੇਗਾ, ਇਹ ਜਿਹੜਾ ਤੁਸੀਂ ਉਪਰਾਲਾ ਸ਼ੁਰੂ ਕੀਤਾ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਤੁਹਾਡਾ?
ਇਹ ਬਾਹਰ ਰੋਜ਼ ਬਾਬੇ ਦੇ ਦਰਬਾਰ ਹੋ ਗਿਆ ਆਈਦਾ, ਦਿਲੋਂ ਆਵਾਜ਼ ਆ ਗਈ ਇੱਕ ਵੀ ਆਪਾਂ ਤਰ੍ਹਾਂ ਇੰਨੇ ਵੀਰ ਭਰਾ ਲੰਗਰ ਲਾਉਂਦੇ ਨੇ, ਇਹ ਚੀਜ਼ ਕੁਛ ਵੀ ਨਹੀਂ ਗੀ ਸਾਡੇ ਸੇ।
ਅੱਛਾ, ਤੇ ਮੈਨੂੰ ਦੱਸੋ ਵੀ ਅ, ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਹੈ?
ਮੈਂ ਉਸ ਤਰ੍ਹਾਂ ਕੰਮ ਸ਼ੁਰੂ ਕੀਤਾ ਤੇ ਮੈਨੂੰ ਬਾਈ ਤਿੰਨ ਚਾਰ ਸਾਲ ਹੋ ਗਏ ਨੇ, ਪਰ ਇਹ ਚੀਜ਼ ਜਿਹੜੀ ਆਪਾਂ ਤੇਰਾਂ ਵਾਰੀ ਵਾਲੀ, ਇਹ ਨੂੰ ਮਹੀਨਾ ਗਿਆ ਸ਼ੁਰੂ ਕੀਤੇ। ਜਿੰਨਾ ਚਿਰ ਸਾਹ ਚੱਲਣ ਦੇ ਚੱਲੇਗੀ ਸਾਡੀ।
ਤੇ ਮੈਨੂੰ ਦੱਸੋ ਵੀ ਅ, ਬਾਬਾ ਦੀਪ ਸਿੰਘ ਦੇ ਜਾਂਦੇ ਹੋ, ਸ਼ਹੀਦਾਂ ਸਾਹਿਬ ਮੱਥਾ ਟੇਕਦੇ ਹੋ ਜਾ ਕੇ, ਡੇਲੀ ਜਾਂਦੇ ਹੋ, ਰੋਜ਼ਾਨਾ ਜਾਂਦੇ ਹੋ ਉੱਥੇ?
ਹਾਂਜੀ ਹਾਂਜੀ ਸਰ, ਰੋਜ਼ ਜਾਈਦਾ ਦਿਹਾੜੀ।
ਤੇ ਕਿੰਨੀਆਂ ਕੁ ਤੁਹਾਡੀ ਹੁਣ ਤੱਕ ਆਸਥਾ ਮੁਰਾਦਾਂ ਪੂਰੀਆਂ ਹੋਈਆਂ ਨੇ ਹੁਣ ਤੱਕ ਬਾਬਾ ਜੀ?
ਜੋ ਵਧੀਆ ਹੀ ਹੋ ਰਿਹਾ ਸਰ, ਜੋ ਜਦੋਂ ਦਾ ਸ਼ੁਰੂ ਕੀਤਾ ਬਹੁਤ ਵਧੀਆ ਚੱਲਣ ਡਿਆ ਘਰ ਪਰਿਵਾਰ ਸਾਰਾ, ਬਾਬੇ ਦੀ ਚੜ੍ਹਦੀ ਕਲਾ ਹੀ ਹੈ, ਕੋਈ ਤਕਲੀਫ ਕੋਈ ਦੁੱਖ ਤਕਲੀਫ ਨਹੀਂ ਆ ਰਹੀ, ਸਭ ਬਹੁਤ ਵਧੀਆ ਹੋ ਰਿਹਾ।
ਤੇ ਮੈਨੂੰ ਇਸ ਸਮੇਂ ਜਿਵੇਂ ਗੱਲ ਕੀਤੀ ਵੀ ਲੋਕਾਂ ਦੀ ਆਸਥਾ ਜੁੜੀ ਹੋਈ ਹੁੰਦੀ ਆ, ਖਾਸ ਕਰਕੇ ਜਦੋਂ ਚੁਪਹਿਰਾ ਸਾਹਿਬ ਲੋਕ ਕੱਟਣ ਆਉਂਦੇ ਆ, ਅਸੀਂ ਦੇਖਿਆ ਵੀ ਲੋਕ ਸੰਗਤਾਂ ਜਿਹੜੀਆਂ ਦੇਸਾਂ ਵਿਦੇਸ਼ਾਂ ਤੋਂ ਹਜ਼ਾਰਾਂ ਲੋਕ ਸੰਗਤ ਜਿਹੜੀਆਂ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀਆਂ ਨੇ। ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਯਾਦ ਕੀਤਾ ਜਾਂਦਾ। ਉਸੇ ਤਰ੍ਹਾਂ ਸਾਡੇ ਵੱਲ ਇੱਕ ਵੱਖਰਾ ਤਰ੍ਹਾਂ ਦਾ ਉਪਰਾਲਾ ਜਿਹੜਾ ਸ਼ੁਰੂ ਕੀਤਾ। ਤੁਸੀਂ ਕਿਹਾ ਵੀ ਜਿਹੜਾ ਵੀ ਤੇਰਾਂ ਵਾਰੀ ਆ ਕੇ ਧੰਨ ਧੰਨ ਬਾਬਾ ਦੀਪ ਸਿੰਘ ਬੋਲੂਗਾ, ਉਸ ਨੂੰ ਜਿਹੜੇ ਕਿ ਚਾਂਪਾਂ ਦੀ ਜਿਹੜੀ ਕਿ ਪਲੇਟ ਦਿੱਤੀ ਜਾਊਗੀ। ਤੇ ਹੁਣ ਤੱਕ ਕਿੰਨੇ ਕੁ ਨੌਜਵਾਨ ਆ ਜਾਂਦੇ ਨੇ ਰੋਜ਼ ਦੇ ਤੁਹਾਡੇ ਕੋਲ?
ਆ ਹੀ ਜਾਂਦੇ ਬਈ, ਜ਼ਿਆਦਾ ਤਕਰੀਬਨ ਲੋੜਵੰਦ ਹੀ ਆ ਰਹੇ ਆ, ਬੱਚੇ ਵੀ ਆ ਰਹੇ ਆ, ਜਿਹੜਾ ਮਰਜ਼ੀ ਆ ਸਕਦਾ, ਕਿਸੇ ਨੂੰ ਕੋਈ ਤਰ੍ਹਾਂ ਦੀ ਨਾ ਨਹੀਂ ਇੱਧਰੋਂ।
ਜੇ ਬਾਬਾ ਜੀ ਦਾ ਆਪਾਂ ਸ਼ੁਰੂ ਕੀਤਾ ਤੇ ਆਪਾਂ ਨਿਭਾਵਾਂਗੇ ਵੀ ਪੂਰੇ ਐਂਡ ਤੱਕ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਰੇਹੜੀ ਮਾਰਕੀਟ ਹੈ ਤੇ ਹੋਰ ਵੀ ਸੌ ਡੇਢ ਸੌ ਰੇਹੜੀ ਹੈ, ਪਰ ਤੁਹਾਡੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ। ਕਿੰਨੇ ਕੁ ਲੋਕ ਇੱਥੇ ਜੋ ਆਉਂਦੇ ਨੇ, ਕਿੰਨੇ ਕੁ ਸ਼ਲਾਘਾ ਕਰਦੇ ਨੇ ਵੀ ਤੁਹਾਨੂੰ ਤੁਸੀਂ ਬੜਾ ਵਧੀਆ ਉਪਰਾਲਾ ਕਰ ਰਹੇ ਹੋ, ਲੋਕਾਂ ਵੱਲੋਂ ਕਿੰਨੀ ਕੁ ਸਿਫਤ ਕੀਤੀ ਜਾਂਦੀ ਤੁਹਾਡੇ ਕੰਮ ਦੀ?
ਬਹੁਤ ਬਹੁਤ ਵਧੀਆ ਚੱਲਦਾ ਪਿਆ ਸਰ, ਜਿੰਨੇ ਜਿੰਨੇ ਜੋ ਟੇਸਟ ਕਰਕੇ ਗਿਆ ਸਭ ਵੱਲੋਂ ਅੱਛਾ ਰਿਸਪੌਂਸ ਮਿਲਿਆ, ਕੋਈ ਮਾੜਾ ਕਿਸੇ ਵੱਲੋਂ ਨਹੀਂ ਮਿਲਿਆ। ਬਹੁਤ ਬਹੁਤ ਵੀਰ ਭਰਾ ਦੂਰੋਂ ਦੂਰੋਂ ਕਮੈਂਟ ਆ ਰਹੇ ਸੀ, ਬਹੁਤ ਵਧੀਆ ਕਰ ਰਹੇ।
ਤੇ ਜਦੋਂ ਨਵਾਂ ਨਵਾਂ ਸ਼ੁਰੂ ਕੀਤਾ ਸੀ ਉਹ ਉਦੋਂ ਫਿਰ ਕਿੰਨਾ ਕੁ ਲੋਕਾਂ ਵੱਲੋਂ ਉਤਸ਼ਾਹ ਸੀ ਜਾਂ ਇੱਕ ਵੱਖਰਾ ਉਪਰਾਲਾ ਤੁਸੀਂ ਕੀਤਾ ਵਾ, ਪਰਿਵਾਰ ਦਾ ਕੀ ਕਹਿਣਾ ਵਾ? ਪਰਿਵਾਰ ਦੀ ਹਮੇਸ਼ਾ ਸਪੋਰਟ ਹੁੰਦੀ ਆ, ਪਰਿਵਾਰ ਦਾ ਇਸ ਬਾਰੇ ਕੀ ਕਹਿਣਾ ਹੈ?
ਪਰਿਵਾਰ ਵੱਲੋਂ ਵੀ ਪੂਰੀ ਸਪੋਰਟ ਪੂਰੀ ਹੈ ਵੀ ਜੋ ਤੁਹਾਡਾ ਦਿਲ ਵਾਜਦੇ ਦੋ ਤੁਸੀਂ ਕਰਨਾ ਕਰੋ ਬਾਬਾ ਜੀ ਦੇ ਨਾਂ 'ਤੇ, ਆਪਾਂ ਤੁਹਾਡੇ ਨਾਲ ਨੇ। ਬਾਹਰੋਂ ਸਾਨੂੰ ਕਸਟਮਰਾਂ ਦੇ ਫੋਨ ਆ ਰਹੇ ਆ, ਬਹੁਤ ਬਹੁਤ ਦੂਰੋਂ ਫੋਨ ਆ ਰਹੇ ਆ ਵੀ ਬਹੁਤ ਵਧੀਆ ਤੁਸੀਂ ਕਰ ਰਹੇ ਹੋ ਬਾਬਾ ਜੀ ਦੇ ਨਾਂ 'ਤੇ, ਆਪਾਂ ਜ਼ਰੂਰ ਤੁਹਾਨੂੰ ਮਿਲ ਕੇ ਜਾਵਾਂਗੇ, ਤੁਸੀਂ ਬਾਬਾ ਜੀ ਦੇ ਕਰਕੇ ਬਹੁਤ ਵਧੀਆ ਕਰਨ ਦੇ।
ਤੇ ਮੈਨੂੰ ਇਸ ਤੋਂ ਵੀ ਜਦੋਂ ਨਹੀਂ ਸੀ ਕੰਮ ਸ਼ੁਰੂ ਕੀਤਾ, ਖਾਸ ਕੇ ਜਿਹੜੀ ਬਾਬਾ ਜੀ ਦਾ ਤੇਰਾਂ ਤੇਰਾਂ ਵਾਰੀ ਨਹੀਂ ਸੀ ਜਦੋਂ ਨਾਂ ਲੈਣਾ ਸ਼ੁਰੂ ਕੀਤਾ, ਉਦੋਂ ਹਾਲਾਤ ਕੀ ਸੀ? ਉਦੋਂ ਫਿਰ ਕਿੰਨੇ ਕੁ ਕੰਮਕਾਜ ਸ਼ੁਰੂ ਕੀਤਾ ਸੀ, ਕੰਮਕਾਜ 'ਚ ਕਿੰਨੀ ਕੁ ਬੜੋਤਰੀ ਸੀ ਉਦੋਂ?
ਬਹੁਤ ਵਧੀਆ ਚੱਲਦਾ ਪਿਆ ਸੀ, ਪਰ ਇਹ ਚਲੋ ਇੱਕ ਦਿਲ ਤੋਂ ਆਵਾਜ਼ ਆਈ ਵੀ ਇਸ ਤਰ੍ਹਾਂ ਕਰਨਾ, ਪਰ ਉਹ ਹੁਣ ਚਲੋ ਬਾਬਾ ਜੀ ਦੀ ਕਿਰਪਾ ਬਹੁਤ ਵਧੀਆ ਚੱਲਦਾ ਪਿਆ ਹਲੇ ਵੀ।
ਤੇ ਮੈਨੂੰ ਇਸ ਤੋਂ ਰੇਹੜੀਆਂ ਕਿੰਨੀਆਂ ਲਾਈਆਂ ਜਦੋਂ ਦਾ ਸ਼ੁਰੂ ਕੀਤਾ ਵਾ? ਪਹਿਲੇ ਕਿੰਨੀ ਰੇਹੜੀ, ਹੁਣ ਕਿੰਨੀ ਰੇਹੜੀਆਂ ਹੋ ਗਈਆਂ ਨੇ?
ਪਹਿਲਾਂ ਲਾਈ ਆਪਾਂ ਸਟਾਰਟਿੰਗ ਤੇ ਇੱਕ ਰੇਹੜੀ ਚਾਂਪ ਦੀ, ਤੇ ਹੁਣ ਆਪਣੀ ਨਾਲ ਦੀ ਫਾਸਟ ਫੂਡ ਦੀ ਵੀ ਲੱਗ ਗਈ ਹੈ, ਤੇ ਬਾਬੇ ਦੀ ਕਿਰਪਾ ਰਹੀ ਹੋਰ ਦੋ ਤਿੰਨ ਲਗਾ ਲਾਂਗੇ।
ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਦੇ ਨਾਂ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਤੇਰਾਂ ਵਾਰੀ ਜਿਹੜਾ ਕਿ ਨਾਲ ਬੋਲੇ ਗਿਆ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ। ਅਤੇ ਵੀਰ ਦਾ ਕਹਿਣਾ ਵੀ ਪਹਿਲਾਂ ਇੱਕ ਰੇਹੜੀ ਸ਼ੁਰੂਆਤ ਕੀਤੀ ਗਈ ਸੀ, ਹੁਣ ਦੋ ਦੋ ਰੇਹੜੀ ਲੱਗ ਗਈਆਂ ਨੇ। ਤੇ ਜਿੱਥੇ ਵੀ ਬਾਬਾ ਦੀਪ ਸਿੰਘ ਦਾ ਨਾਂ ਆਉਂਦਾ ਉੱਥੇ ਹਮੇਸ਼ਾ ਬਾਬਾ ਜੀ ਚੜ੍ਹਦੀ ਕਲਾ ਕਰਦੇ ਨੇ, ਹਮੇਸ਼ਾ ਪਰਿਵਾਰ ਨੂੰ ਬ- ਬਲ ਬਖਸ਼ਦੇ ਨੇ ਅਤੇ ਹਮੇਸ਼ਾ ਹੀ ਉਹਨਾਂ ਦੇ ਕੰਮਾਂ ਵਿੱਚ ਵਾਧਾ ਹੁੰਦਾ ਵਾ, ਕਦੇ ਵੀ ਘਾਟਾ ਨਹੀਂ ਪੈਣ ਦਿੰਦਾ। ਇਹ ਜਿਹੜਾ ਉਪਰਾਲਾ ਵਾ ਕਿ ਹਿੰਦੂ ਪਰਿਵਾਰ ਵੱਲੋਂ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ, ਅਰੋੜੇ ਪਰਿਵਾਰ ਨਾਲ, ਪਰ ਬੜਾ ਵਧੀਆ ਉਪਰਾਲਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਆਸਥਾ ਜੁੜੀ ਹੋਈ ਆ ਧੰਨ ਧੰਨ ਬਾਬਾ ਦੀਪ ਸਿੰਘ ਦੇ ਨਾਲ, ਜਿੱਥੇ ਮੈਂ ਜਿਵੇਂ ਗੱਲ ਕੀਤੀ ਵੀ ਲੋਕ ਲੱਖਾਂ ਲੋਕ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ, ਚੁਪਹਿਰਾ ਸਾਹਿਬ ਕਰਦੇ ਨੇ ਸ਼ਹੀਦਾਂ ਸਾਹਿਬ ਆ ਕੇ, ਉੱਥੇ ਇਸ ਨੌਜਵਾਨ ਵੱਲੋਂ ਬੜੀ ਸ਼ਲਾਘਾ ਦਾ ਕੰਮ ਕੀਤਾ ਗਿਆ ਜਾ ਰਿਹਾ ਵਾ। ਲੋਕੀ ਸੰਗਤਾਂ ਜਿਹੜੀਆਂ ਨੇ ਦੇਸਾਂ ਵਿਦੇਸ਼ਾਂ ਦੇ ਲੋਕ ਇਹਨਾਂ ਦੀ ਜਦੋਂ ਵੀਡੀਓ ਦੇਖਦੇ ਨੇ, ਬੜਾ ਵਧੀਆ ਉਪਰਾਲਾ ਲੋਕ ਸੋਚਦੇ ਨੇ ਵੀ ਬੜਾ ਵਧੀਆ ਉਪਰਾਲਾ ਨੌਜਵਾਨ ਕੀਤਾ ਗਿਆ ਵਾ। ਹੋਰ ਵੀ ਗੱਲਬਾਤ ਕਰਾਂਗੇ, ਸਰਦਾਰ ਜੀ ਸਾਡੇ ਨਾਲ ਨੇ। ਹਾਂਜੀ ਸਰਦਾਰ ਜੀ, ਕੀ ਨਾਮ ਜੀ ਤੁਹਾਡਾ?
ਅੰਮ੍ਰਿਤਪਾਲ ਸਿੰਘ ਨਾਮ ਜੋ ਮੇਰਾ।
ਅੰਮ੍ਰਿਤਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਅਰੋੜੇ ਫੈਮਿਲੀ ਜੋ ਇਹਦੇ ਵੱਲੋਂ ਜਿਹੜਾ ਕਿਹਾ ਗਿਆ ਵੀ ਤੇਰਾਂ ਵਾਰੀ ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਬੋਲੇਗਾ, ਇੱਕ ਜਿਹੜੀ ਵੈਜ ਚਾਂਪ ਜਿਹੜੀ ਇਹਨਾਂ ਨੂੰ ਫ੍ਰੀ ਦਿੱਤੀ ਜਾਊਗੀ ਪਲੇਟ?
ਇੱਕ ਤਾਂ ਵੇਖੋ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ ਆਪਾਂ ਸਾਰੇ, ਇਹਨਾਂ ਵੱਲੋਂ ਜਿਹੜਾ ਉਪਰਾਲਾ ਬੜਾ ਵਧੀਆ ਵੀ ਜਿਹੜਾ ਕੋਈ ਨਾਮ ਲਏਗਾ, ਜਿਹਦੇ ਕੋਲ ਪੈਸੇ ਵੀ ਨਹੀਂ ਹੋਏਗਾ, ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਇੱਥੋਂ ਚਾਂਪ ਖਾ ਸਕਦਾ।
ਬਿਲਕੁਲ।
ਇੱਕ ਇਹਨਾਂ ਦੀ ਸਫਾਈ ਬੜੀ ਵਧੀਆ, ਇੱਕ ਇਹਨਾਂ ਦੇ ਚਾਂਪ ਬੜੇ ਟੇਸਟੀ ਆ। ਇੱਥੇ ਫਿਰ ਗਰੀਬ ਵੀ ਜਿਹਦੇ ਕੋਲ ਨਹੀਂ, ਗਰੀਬ ਬੱਚੇ ਕਿਸੇ ਕੋਲ ਨਹੀਂ ਪੈਸੇ ਹੁੰਦੇ, ਉਹ ਇੱਥੋਂ ਰਮਾਨ ਨਾਲ ਈਜ਼ੀਲੀ ਨਾਮ ਲੈ ਕੇ ਬਾਬੇ ਦਾ ਦੀਪ ਸਿੰਘ ਦਾ ਨਾਮ ਜਪ ਕੇ ਇੱਥੋਂ ਖਾ ਸਕਦੇ ਆ।
ਬਿਲਕੁਲ।
ਇੱਕ ਹਿੰਦੂ ਪਰਿਵਾਰ ਵੱਲੋਂ ਇਹ ਹੋਰ ਵਧੀਆ ਉਪਰਾਲਾ ਹੈ। ਚਲੋ ਸਿੱਖ ਕਰਦਾ ਤਾਂ ਫਿਰ ਤਾਂ ਮੰਨਦੇ ਵੀ ਨਾ ਵੀ ਹਾਂ ਸਿੱਖ ਦਾ ਫਰਜ਼ ਵੀ ਬਣਦਾ ਹੈ। ਇੱਕ ਹਿੰਦੂ ਪਰਿਵਾਰ ਵੱਲੋਂ ਇਹ ਬਹੁਤ ਵਧੀਆ ਗੱਲ ਹੈ।
ਮੈਂ ਆਪ ਇੱਥੇ ਬਰਗਰ ਖਾ ਕੇ ਨੇ ਆਉਣੇ, ਚਾਂਪ ਵੀ ਇੱਥੋਂ ਖਾਈਦੇ ਆ, ਪਰ ਬੜਾ ਵਧੀਆ ਟੇਸਟ, ਵਧੀਆ ਵੱਖਰਾ ਟੇਸਟ ਹੈ।
ਪਰ ਇਹ ਵੀ ਵੇਖਣ ਨੂੰ ਬੜਾ ਮਿਲਦਾ, ਕਹਿੰਦੇ ਸੁਣਨ 'ਚ ਖਾਸ ਕੇ ਬਹੁਤ ਵੱਡੀ ਗੱਲ ਹੈ, ਕਹਿੰਦੇ ਵੀ ਸ਼ਹੀਦਾਂ ਸਾਹਿਬ ਜਿਹੜੇ ਲੋਕ ਜ਼ਿਆਦਾਤਰ ਸੇਵਾ ਵੀ ਕਰਦੇ ਨੇ, ਉਹ ਕਹਿੰਦੇ ਨੇ ਵੀ ਹਿੰਦੂ ਪਰਿਵਾਰ ਜ਼ਿਆਦਾਤਰ ਜਿਹੜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਜ਼ਿਆਦਾ ਮੰਨਦੇ ਨੇ।
ਉਹ ਮੈਂ ਤੁਹਾਨੂੰ ਆਖਣ ਦਿਆ ਨਾ ਵੀ ਆਸਥਾ ਵੇਖੋ, ਇੱਕ ਹਿੰ- ਉੱਥੇ ਜਾਈਏ ਨਾ, ਜਦੋਂ ਆਪਾਂ ਜਾ ਕੇ ਦੇਖਦੇ ਹਾਂ, ਜਦੋਂ ਚੁਪਹਿਰਾ ਕੱਟਣ ਦੇ ਹੁੰਦੇ ਆ, ਉੱਥੇ ਅੱਧਿਓਂ ਵੱਧ ਨਾਲ ਹਿੰਦੂ ਪਰਿਵਾਰ ਵੀ ਬੈਠੇ ਹੁੰਦੇ ਆ।
ਹੂੰ ਬਿਲਕੁਲ।
ਉੱਥੇ ਸਾਨੂੰ ਦਿਖ ਜਾਂਦਾ ਜਦੋਂ ਆਪ ਮੱਥਾ ਟੇਕਣ ਜਾਈਦਾ ਆ।
ਹਾਂ,
ਤੇ ਇਹਨਾਂ ਵੱਲੋਂ ਇਹ ਜਿਹੜਾ ਬਹੁਤ ਵਧੀਆ ਜਿਹੜਾ ਕਦਮ ਚੁੱਕਿਆ ਗਿਆ, ਸਲਾਹੁਣਯੋਗ ਹੈ।
ਵੀ ਇਹਦਾ ਕਹਿਣਾ ਵੀ ਜਦੋਂ ਦਾ ਵੀ ਬਾਬਾ ਜੀ ਦਾ ਨਾਂ ਲੈਣਾ ਸ਼ੁਰੂ ਕੀਤਾ ਵਾ, ਪਹਿਲਾਂ ਇੱਕ ਰੇਹੜੀ ਸੀ, ਹੁਣ ਦੋ ਰੇਹੜੀਆਂ ਹੋ ਗਈਆਂ ਨੇ। ਬਾਬਾ ਜੀ ਨੇ ਹਮੇਸ਼ਾ ਵਾਧਾ ਪਾਇਆ ਵਾ, ਕਦੀ ਘਾਟਾ ਨਹੀਂ ਪਾਇਆ ਕੰਮ 'ਚ।
ਭਾਜੀ, ਅਸੀਂ ਸਿੱਖ ਪਰਿਵਾਰ, ਅਸੀਂ ਪਿੰਡਾਂ ਤੋਂ ਰਹਿਣ ਵਾਲੇ ਆ, ਅਸੀਂ ਦਸਵੰਧ ਕੱਢਦੇ ਆ ਕਿ ਨਹੀਂ?
ਹੂੰ ਹੂੰ
ਕਰੋਨਾ ਵਿੱਚ ਵੀ ਅਸੀਂ ਲੰਗਰ ਲਾਏ, ਲੋਕਾਂ ਘਰ ਆਟਾ ਛੱਡ ਕੇ ਆਏ।
ਬਿਲਕੁਲ।
ਇੱਕ ਜਿਹੜਾ ਪੰਜਾਬ ਆ ਸਾਡਾ ਜਿੱਥੇ ਲੰਗਰ ਨਹੀਂ ਬੰਦ ਹੁੰਦਾ, ਕਦੀ ਵੇਖਿਆ ਤੁਸੀਂ ਬੰਦ ਹੋਏਗਾ?
ਹੂੰ ਬਿਲਕੁਲ।
ਕਰੋਨਾ ਵਿੱਚ ਜਿੱਥੇ ਸਾਰੇ ਕਾਲ ਪਿਆ ਸੀ, ਪੰਜਾਬ ਵਿੱਚ ਨਹੀਂ ਪਿਆ। ਤੇ ਇਹ ਰੱਬ ਜੀ ਇਹ ਕਰਦੇ ਆ, ਇਹਨਾਂ ਨੂੰ ਦੋ ਆ, ਇਹਨਾਂ ਦੀਆਂ ਤਿੰਨ ਹੋਣਗੀਆਂ, ਕੱਲ੍ਹ ਨੂੰ ਚਾਰ ਹੋਣਗੀਆਂ।
ਪਰ ਅਸੀਂ ਦੇਖਦੇ ਹਾਂ ਵੀ ਰੇਹੜੀ ਮਾਰਕੀਟ ਹੈ, ਮੈਂ ਜਿਵੇਂ ਗੱਲ ਕੀਤੀ ਵੀ ਇੱਥੇ ਸੌ ਡੇਢ ਸੌ ਰੇਹੜੀ ਆ, ਪਰ ਕਿਸੇ ਵੱਲੋਂ ਇਸ ਦਾ ਉਪਰਾਲਾ ਨਹੀਂ ਕੀਤਾ ਗਿਆ, ਕਿਉਂਕਿ ਹਰ ਇੱਥੇ ਹਮੇਸ਼ਾ ਕੰਪੀਟੀਸ਼ਨ ਹੁੰਦਾ ਵਾ, ਹਰ ਇੱਕ ਨੂੰ ਪੈਸੇ ਦੀ ਦੌੜ ਹੁੰਦੀ ਆ ਵੀ ਪੈਸਾ ਵੱਧ ਕਮਾਇਆ ਜਾਵੇ। ਜਿਵੇਂ ਵੀਰ ਨੇ ਕੀਤਾ ਅੱਸੀ ਰੁਪਏ ਪਲੇਟ ਆ, ਠੀਕ ਹੈ ਨਾ। ਵੀਰ ਦਾ ਕਹਿਣਾ ਰੋਜ਼ ਦੇ ਤਿੰਨ ਵੀ ਆ ਜਾਣ, ਚਾਰ ਵੀ ਆ ਜਾਣ, ਚਾਹੇ ਦਸ ਵੀ ਆ ਜਾਣ, ਕਦੀ ਕਦੀ ਘਾਟਾ ਨਹੀਂ, ਸਾਡੇ ਵੱਲੋਂ ਯਾਸੀ ਹੋਊਗੀ ਸਾਰਿਆਂ ਨੂੰ।
ਭਾਜੀ, ਸੌ ਬੰਦਿਆਂ ਵਿੱਚੋਂ ਦੋਵਾਂ ਬੰਦਿਆਂ ਦੇ ਮਗਰ ਮੱਤ ਹੁੰਦੀ, ਸੌ ਚੋਂ ਦੋ ਹੀ ਰੱਬ ਦਾ ਨਾਮ ਜਪ ਲਾਂਗੇ, ਬਾਕੀ ਜਿਹੜੇ ਆ ਉਹ ਪੈਸੇ ਮਗਰ ਹੀ ਭੱਜਣ ਵਾਲੇ ਹੋਣਗੇ।
ਹੂੰ ਹੂੰ
ਉਹ ਦੋਵਾਂ ਵਿੱਚੋਂ ਵੀਰ ਆ, ਜੇ ਇਹਨੇ ਕੀਤਾ ਆ, ਰੱਬ ਨੇ ਇਹਨੂੰ ਹੋਰ ਤਰੱਕੀ ਦੇਣੀ, ਹੋਰ ਦੇਣੀ।
ਬਿਲਕੁਲ।
ਬਾਬਾ ਦੀਪ ਸਿੰਘ ਦੇ ਘਰ ਕੋਈ ਘਾਟਾ ਨਹੀਂ ਹੈਗਾ, ਗੁਰੂ ਰਾਮਦਾਸ ਦੀ ਨਗਰੀ 'ਚ ਕੋਈ ਘਾਟਾ ਨਹੀਂ ਹੈਗਾ, ਇਹਨੂੰ ਹੋਰ ਜ਼ਿਆਦਾ ਤਰੱਕੀ ਹੋਣੀ।
ਇਹ
ਇਹਦੇ ਇਹਦੇ ਵੱਲ ਵੇਖ ਲਿਓ, ਵੇਖ ਕੇ ਦੂਜੇ ਵੀ ਕਰਨਗੇ ਫਿਰ।
ਕਹਿੰਦੇ ਸ਼ਲਾਘਾ ਬਹੁਤ ਹੋ ਰਹੀ ਹੈ ਇਹਨਾਂ ਦੀ, ਦੇਸ਼ਾਂ ਵਿਦੇਸ਼ਾਂ ਦੇ ਲੋਕ ਬੜੇ ਇਹਨਾਂ ਨੂੰ ਪਿਆਰ ਦੇ ਰਹੇ ਨੇ, ਕਹਿੰਦੇ ਵੀ ਬਹੁਤ ਸੋਹਣਾ ਉਪਰਾਲਾ ਕੀਤਾ ਵਾ। ਜਿਵੇਂ ਮੈਂ ਗੱਲ ਕੀਤੀ ਵੀ ਲੋਕ ਪੈਸਾ ਕਮਾਉਣ ਦੀ ਦੌੜ 'ਚ ਮਚੇ ਹੋਏ ਨੇ ਲੋਕ ਪੈਸੇ, ਤੇ ਵੀਰ ਦਾ ਕਹਿਣਾ ਵੀ ਡੇਲੀ ਭਾਵੇਂ ਰਾਤ ਮੈਨੂੰ ਗਿਆਰਾਂ ਵੱਜ ਜਾਣ, ਜਦੋਂ ਵੀ ਕੰਮ ਛੁੱਟੀ ਕਰਦਾ ਤੇ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਜਾਣਾ ਘਰੇ ਮੈਂ।
ਬੜੀ ਬਹਾਦਰੀ ਹੈ ਭਾਜੀ, ਇੰਨੀ ਠੰਡ ਆ, ਠੰਡ ਵਿੱਚ ਰਾਤ ਇੱਥੋਂ ਕੰਮ ਕਰਕੇ ਫੇਰ ਜਾਣਾ, ਫੇਰ ਸਵੇਰੇ ਫੇਰ ਤਿਆਰੀ ਕਰਨੀ ਹੈ ਰੇੜੀ ਦੀ, ਫੇਰ ਤਿਆਰੀ।
ਹੂੰ ਹਾਂ, ਫਿਰ ਤਿਆਰੀ ਕਰਨੀ ਹੈ।
ਫੇਰ ਇਹ ਨਹੀਂ ਹੈ ਭਾਵੇਂ ਇੱਥੇ ਦਸ ਬੰਦੇ ਆ ਜਾਣ, ਦਸ ਨੂੰ ਖਵਾਉਣਾ ਪੈਣਾ, ਫ੍ਰੀ ਕਮਾਉਣਾ ਪੈਣਾ।
ਹਾਂ,
ਜਦੋਂ ਫ੍ਰੀ ਖਵਾਈ ਫਿਰ ਕੋਲੋਂ ਜਾਂਦੇ ਆ ਪੈਸੇ।
ਜਾਂਦੇ ਹੂੰ
ਉਹ ਬਹੁਤ ਬਹਾਦਰੀ ਹੈ ਵੀਰ ਦੀ ਇਹ। ਤੇ ਇਹ ਆ ਵੀ ਚਲੋ ਰੱਬ ਇਹਨਾਂ ਨੂੰ ਹੋਰ ਤਰੱਕੀ ਦੇਵੇ।
ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਅਪੀਲ ਕੀ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ?
ਮੈਂ ਤਾਂ ਇਹੋ ਹੀ ਕਰਦਾ ਵੀ ਵੇਖੋ, ਜਿਹੋ ਜਿਹਾ ਜਿੱਦਾਂ ਦਾ ਇਹ ਕੋਈ ਕੰਮ ਕਰਦਾ ਨਾ, ਉਹਦਾ ਸਾਥ ਦੇਣਾ ਚਾਹੀਦਾ। ਉਹਨੂੰ ਹਰ ਪਾਸਿਓਂ ਮੈਂਟਲੀ ਬੰਦੇ ਨੂੰ ਸਟਰੋਂਗ ਕਰਨਾ ਹੀ ਪੈਂਦਾ। ਜੇ ਥੋੜ੍ਹੀ ਮਦਦ ਵੀ ਦੇਣੀ ਪਵੇ ਨਾ, ਉਹ ਦੇਣੀ ਚਾਹੀਦੀ ਆ ਵੀ ਯਾਰ ਤੂੰ ਵਧੀਆ ਕੰਮ ਕਰਦਾ, ਤੇਰੇ ਵੱਲ ਵੇਖ ਕੇ ਕੱਲ੍ਹ ਨੂੰ ਹੋਰ ਵੀ ਕੋਈ ਕਰੇਗਾ।
ਬਸ ਹੂੰ
ਤੇ ਇਹ ਆ ਵੀ ਵੀਰ ਦਾ ਸਹਿਯੋਗ ਦਿਓ, ਜਿਹੜੇ ਵਹਿੰਦੇ ਆ ਵੱਧ ਤੋਂ ਵੱਧ ਖਾਣ ਆਓ, ਵੀ ਉਹਦੇ ਕੋਲ ਦਸਾਂ ਮਗਰ ਜੇ ਇੱਕ ਦੋ ਨੂੰ ਫ੍ਰੀ ਖਵਾ ਦੇਗਾ, ਉਹਨੂੰ ਘਾਟਾ ਨਹੀਂ ਪਏਗਾ। ਜੇ ਦਸਾਂ ਦੇ ਦਸ ਹੀ ਫ੍ਰੀ ਖਾਣ ਵਾਲੇ ਹੋਣਗੇ, ਵੀਰ ਨੂੰ ਘਾਟਾ ਪਏਗਾ, ਹਨਾ।
ਨਹੀਂ ਪਏਗਾ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵੀਰ ਦਾ ਕਹਿਣਾ ਵੀ ਬਹੁਤ ਜਿਹੜੇ ਕੱਟ ਹੁੰਦੇ ਨੇ ਇਸ ਤਰ੍ਹਾਂ ਜਿਹੜੇ ਉਪਰਾਲੇ ਕਰਦੇ ਨੇ, ਇਸ ਤਰ੍ਹਾਂ ਦਾ ਉਪਰਾਲਾ ਜਿਹੜਾ ਇਸ ਵੀਰ ਵੱਲੋਂ ਕੀਤਾ ਗਿਆ, ਇਹ ਤੇ ਹਿੰਦੂ ਪਰਿਵਾਰ ਨਾਲ ਜਿਹੜਾ ਕਿ ਅਰੋੜੇ ਪਰਿਵਾਰ ਨਾਲ ਸੰਬੰਧ ਰੱਖਦਾ। ਬੜੀ ਸ਼ਲਾਘਾ ਬਹੁਤ ਹੋ ਰਹੀ ਹੈ ਇਹਨਾਂ ਪਰਿਵਾਰ ਦੀ। ਅਤੇ ਵੀਰ ਦੀ ਮੈਂ ਗੱਲਬਾਤ ਵੀ ਕਰਾਂਗਾ ਵੀਰ ਨਾਲ। ਵੀਰ ਜੀ, ਫਿਰ ਰੋਜ਼ ਦੇ ਕਿੰਨੇ ਕੁ ਲੋਕ ਆ ਜਾਂਦੇ, ਕਦੀ ਘਾਟਾ ਨਹੀਂ ਪਿਆ ਇਸ ਚੀਜ਼ ਨੂੰ ਲੈ ਕੇ ਮੈਂ ਰੋਜ਼ ਦਸ ਬੰਦੇ ਆ ਜਾਣ ਜਾਂ ਵੱਧ ਬੰਦੇ ਆ ਜਾਂਦੇ?
ਭਾਵੇਂ ਜਿੰਨੇ ਮਰਜ਼ੀ ਬੰਦੇ ਆਏ ਨੇ, ਉਤਰਾ ਚਲੋ ਆਏ ਜਾਂਦੇ ਦੋ ਤਿੰਨ ਜਣੇ, ਭਾਵੇਂ ਦਸ ਆਉਣ, ਭਾਵੇਂ ਭਾਜੀ ਲੱਖ ਬੰਦਾ ਆ ਜਾਵੇ, ਕੋਈ ਚੱਕਰ ਨਹੀਂ। ਸਾਡੇ ਵੱਲੋਂ ਕੋਈ ਮਨਾ ਨਹੀਂ ਕਿਸੇ ਨੂੰ।
ਹੂੰ ਨਹੀਂ, ਇਸ ਨੂੰ ਵੀ ਬੱਚਿਆਂ ਦੀ ਗੱਲ ਕਰੀਏ, ਬੱਚੇ ਵੀ ਆਉਂਦੇ ਨੇ ਖਾਸ ਕਰਕੇ ਜਾਂ ਵੱਡੇ ਵੱਡੇ ਅਸੀਂ ਦੇਖਦੇ ਵੀ ਜ਼ਿਆਦਾਤਰ ਇੱਥੇ ਪੌਸ਼ ਪੌਸ਼ ਏਰੀਆ ਵਾ, ਲੋਕ ਗੱਡੀਆਂ 'ਚ ਉਤਰ ਕੇ ਆਉਂਦੇ ਨੇ ਲੋਕ।
ਬੱਚੇ ਵੀ ਆਉਂਦੇ ਸਰ। ਹਾਂ ਹਾਂ, ਆਉਂਦੇ ਗੱਡੀਆਂ 'ਚ ਉਤਰ ਕੇ, ਫੈਮਿਲੀ ਵੀ ਆ ਰਹੇ ਆ, ਬੱਚੇ ਵੀ ਆ ਰਹੇ ਆ, ਲੋੜਵੰਦ ਵੀ ਆ ਰਹੇ, ਪਿਆਰ ਦੇ ਰਹੇ ਸਾਰੇ।
ਸੁਨੇਹਾ ਕੀ ਦੇਣਾ ਚਾਹੋਗੇ ਅੰਮ੍ਰਿਤਸਰ ਦੇ ਲੋਕਾਂ ਨੂੰ ਜਿਹੜਾ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ ਇਹੀ, ਇੱਕ ਵਾਰੀ ਆਉਣ ਸਾਡੇ ਕੋਲ, ਟੇਸਟ ਕਰਨ, ਬਾਬਾ ਜੀ ਦਾ ਨਾਂ ਲੈਣ ਅਤੇ ਉਹਨਾਂ ਦੀ ਖੁਆਇਸ਼ ਜਿਹੜੀ ਉਹ ਖੁਆਇਸ਼ ਪੂਰੀ ਕਰਨਗੇ ਬਾਬਾ ਜੀ, ਚੜ੍ਹਦੀ ਕਲਾ ਬਖਸ਼ਣਗੇ।
ਠੀਕ ਹੈ,
ਜਿਹੜਾ ਵੀਰ ਭਰਾ ਵੀ ਇੱਥੇ ਆ ਕੇ ਇੱਕ ਵਾਰੀ ਮਿਲ ਕੇ ਜਾਏਗਾ ਭਰਾ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਮੋਟੂ ਵੈਜ ਚਾਪ ਜਿਹੜਾ ਕਿ ਬੜਾ ਮਸ਼ਹੂਰ ਹੋਇਆ ਤੇ ਅੰਮ੍ਰਿਤਸਰ ਦੇ ਰਣਜੀਤ ਨੂੰ ਰੇਹੜੀ ਮਾਰਕੀਟ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਰੇਹੜੀ ਮਾਰਕੀਟ ਵਿੱਚ ਜਿਹੜਾ ਕਿ ਨੌਜਵਾਨਾਂ ਵੱਲੋਂ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਵੱਖਰੀ ਆਸਥਾ ਜੁੜੀ ਹੋਈ ਹੈ ਇਸ ਨੌਜਵਾਨ ਦੀ ਧੰਨ ਧੰਨ ਬਾਬਾ ਦੀਪ ਸਿੰਘ ਜਿਹੜੇ ਕਿ ਸ਼ਹੀਦਾਂ ਸਾਹਿਬ ਵਾਲਿਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਦਾ ਕਹਿਣਾ ਵੀ ਜਿਹੜਾ ਵੀ ਤੇਰਾਂ ਵਾਰੀ ਇੱਥੇ ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਬੋਲੇਗਾ, ਉਸਨੂੰ ਜਿਹੜਾ ਕਿ ਇੱਕ ਪਲੇਟ ਜਿਹੜੀ ਕਿ ਵੱਧ ਚਾਂਪ ਜਿਹੜੀ ਦਿੱਤੀ ਜਾਊਗੀ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ, ਅਰੋੜਾ ਪਰਿਵਾਰ ਨਾਲ ਸੰਬੰਧ ਰੱਖਦਾ ਅਤੇ ਆਸਥਾ ਜੁੜੀ ਹੋਈ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ। ਤੁਸੀਂ ਦੱਸੋ ਤੇ ਇੰਨਾ ਪਿਆਰ ਕਰਦੇ ਨੇ, ਇੰਨੀ ਸ਼ਰਧਾ ਕਰਦੇ ਨੇ, ਇੰਨੇ ਕਿ ਜਿਹੜੇ ਕਿ ਦਿਨ ਦੀ ਸ਼ੁਰੂਆਤ ਜਿਹੜੀ ਨੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਦਾ ਕਰਦੇ ਨੇ। ਅਤੇ ਨੌਜਵਾਨ ਦਾ ਕਹਿਣਾ ਵੀ ਰਾਤ ਗਿਆਰਾਂ ਵੀ ਵੱਜਣ ਇੱਥੋਂ ਛੁੱਟੀ ਕਰਕੇ ਜਦੋਂ ਮੈਂ ਮੱਥਾ ਜ਼ਰੂਰ ਟੇਕ ਕੇ ਆਉਂਦਾ ਧੰਨ ਧੰਨ ਬਾਬਾ ਦੀਪ ਸਿੰਘ ਨਾਲ। ਇਸ ਕਰਕੇ ਵਧੀਆ ਉਪਰਾਲਾ ਕੀਤਾ ਜਾ ਰਿਹਾ ਮੋਟੂ ਵੈਜ ਚਾਂਪ ਵਾਲਿਆਂ ਵਾਸਤੇ ਅਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਅਜਿਹਾ ਪਿਆਰ ਜਿਹੜਾ ਕਿ ਸਾਰਿਆਂ ਵਿੱਚ ਜਿਹੜਾ ਹੋਣਾ ਚਾਹੀਦਾ, ਸਾਰੇ ਆਸਥਾ ਨਾਲ ਕੋਈ ਨਾ ਕੋਈ ਇਸ ਤਰ੍ਹਾਂ ਜਿਹੜੀ ਆ ਰੱਬ ਪ੍ਰਤੀ ਜਿਹੜੀ ਕਿ ਜੁੜੀ ਹੋਣੀ ਚਾਹੀਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।